ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਨਾ ਇੱਕ ਵਾਰ ਤਾਂ ਜ਼ਰੂਰ ਆਦੀਵਾਸੀ ਤੇਲ ਦੇ ਬਾਰੇ ਸੁਣਿਆ ਹੋਵੇਗਾ। ਤੁਹਾਡੇ ਜਿਹੜੇ ਫੇਵਰੇਟ ਕਈ ਯੂਟਿਊਬਰ ਹੋਣਗੇ, ਉਹ ਵੀ ਕਰਨਾਟਕਾ ਜਾ ਕੇ ਇਸ ਨੂੰ ਪ੍ਰਮੋਟ ਕਰ ਚੁੱਕੇ ਹੋਣਗੇ ਤੇ ਇਹਨਾਂ ਯੂਟਿਊਬਰਾਂ ਨੇ ਤੁਹਾਨੂੰ ਦੱਸਿਆ ਹੋਵੇਗਾ ਕਿ ਕਿੰਨੀਆਂ ਜ਼ਿਆਦਾ ਜੜੀ ਬੂਟੀਆਂ ਨੇ ਇਸ ਤੇਲ ਦੇ ਅੰਦਰ ਤੇ ਇਹ ਜਿਹੜੇ ਆਦੀਵਾਸੀ ਲੋਕ ਨੇ, ਇਹ ਤੇਲ ਨੂੰ ਬਣਾਉਣ ਵਾਲੇ, ਉਹ ਕਿੰਨੇ ਜ਼ਿਆਦਾ ਗਰੀਬ ਨੇ। ਇਹ ਯੂਟਿਊਬਰ ਵਾਰ-ਵਾਰ ਇਹੀ ਦੱਸਦੇ ਨੇ ਕਿ ਇਹ ਲੋਕ ਬਹੁਤ ਜ਼ਿਆਦਾ ਅਨਪੜ੍ਹ ਨੇ, ਕਿਸੇ ਨਾ ਕਿਸੇ ਤਰ੍ਹਾਂ ਹੀ ਇਹ ਆਪਣੇ ਤੇਲ ਨੂੰ ਵੇਚ ਰਹੇ ਨੇ ਤੇ ਇਸ ਤੇਲ ਦੇ ਸਹਾਰੇ ਹੀ ਆਪਣੀ ਇਹ ਰੋਜੀ ਰੋਟੀ ਚਲਾ ਰਹੇ ਨੇ। ਇਹ ਕਹਿੰਦੇ ਨੇ ਕਿ ਇਹਨਾਂ ਦੇ ਤੇਲ ਦੇ ਨਾਲ ਜੇਕਰ ਤੁਹਾਡੇ ਵਾਲ ਚਿੱਟੇ ਨੇ ਤਾਂ ਉਹ ਕਾਲੇ ਹੋ ਜਾਣਗੇ, ਜੇਕਰ ਤੁਹਾਡਾ ਹੇਅਰ ਡੈਮੇਜ ਹੋ ਰਹੇ ਨੇ ਤਾਂ ਉਹ ਘਟ ਜਾਵੇਗਾ ਹੇਅਰ ਡੈਮੇਜ, ਤੇ ਜੇਕਰ ਤੁਸੀਂ ਗੰਜੇ ਹੋ ਤਾਂ ਤੁਹਾਡੇ ਸਿਰ ਦੇ ਉੱਤੇ ਨਵੇਂ ਵਾਲ ਉੱਗਣੇ ਸ਼ੁਰੂ ਹੋ ਜਾਣਗੇ ਆਦੀਵਾਸੀ ਤੇਲ ਨੂੰ ਵਰਤਣ ਦੇ ਨਾਲ। ਅੱਜ ਇਹ ਤੇਲ ਹਰ ਜਗ੍ਹਾ ਦੇ ਉੱਪਰ ਵਿਕ ਰਿਹਾ ਹੈ ਤੇ ਤੁਸੀਂ ਵੀ ਆਪਣੇ ਦੋਸਤਾਂ ਨੂੰ, ਆਪਣੇ ਆਂਢ ਗੁਆਂਢ ਜਾਂ ਆਪਣੇ ਸਰਕਲ ਦੇ ਵਿੱਚ ਕਈ ਲੋਕਾਂ ਨੂੰ ਇਹ ਤੇਲ ਨੂੰ ਖਰੀਦਦੇ ਜਾਂ ਇਸ ਦੇ ਬਾਰੇ ਗੱਲ ਕਰਦੇ ਤਾਂ ਜ਼ਰੂਰ ਸੁਣਿਆ ਹੋਵੇਗਾ। ਕੀ ਸੱਚਮੁੱਚ ਹੀ ਇਹ ਤੇਲ ਇੰਨਾ ਜ਼ਿਆਦਾ ਵਧੀਆ ਹੈ ਤੇ ਜਿੰਨੀਆਂ ਜੜੀ ਬੂਟੀਆਂ ਇਹ ਆਦੀਵਾਸੀ ਲੋਕ ਕਹਿੰਦੇ ਨੇ ਕਿ ਸਾਡੇ ਤੇਲ ਦੇ ਅੰਦਰ ਨੇ, ਕਿ ਸੱਚਮੁੱਚ ਹੀ ਉਨੀ ਜੜੀ ਬੂਟੀਆਂ ਅਸਲ ਦੇ ਵਿੱਚ ਵੀ ਇਸ ਤੇਲ ਦੇ ਵਿੱਚ ਹਨ ਜਾਂ ਨਹੀਂ? ਤੁਹਾਨੂੰ ਕਿਹੋ ਜਿਹਾ ਲੱਗੇਗਾ ਜੇਕਰ ਮੈਂ ਤੁਹਾਨੂੰ ਦੱਸਾਂ ਕਿ ਇਹ ਇੱਕ ਬਹੁਤ ਵੱਡਾ ਸਕੈਮ ਹੈ ਜਾਂ ਕਹੀਏ ਧੋਖਾ ਹੈ, ਇਹ ਪੂਰੇ ਦਾ ਪੂਰਾ ਪੀਆਰ ਸਕੈਮ ਹੈ। ਇਹ ਆਦੀਵਾਸੀ ਤੇਲ ਦੇ ਪਿੱਛੇ ਇੱਕ ਪੀਆਰ ਟੀਮ ਹੈ ਜਿਹੜੀ ਬਹੁਤ ਹੀ ਜ਼ਿਆਦਾ ਖਤਰਨਾਕ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ। ਇਹ ਆਦੀਵਾਸੀ ਤੇਲ ਵਾਲੇ ਕਰੋੜਾਂ ਰੁਪਏ ਦੇ ਰਹੇ ਨੇ ਵੱਡੇ ਵੱਡੇ ਯੂਟਿਊਬਰਾਂ ਨੂੰ, ਇਨਫਲੂਐਂਸਰ ਨੂੰ। ਇਹਨਾਂ ਯੂਟਿਊਬਰਾਂ ਨੂੰ ਕਰਨਾਟਕਾ ਆਉਣ ਦੇ ਲਈ ਫ੍ਰੀ ਦੇ ਵਿੱਚ ਏਅਰ ਟਿਕਟ ਦਿੱਤੀ ਜਾਂਦੀ ਹੈ, ਯਾਨੀ ਕਿ ਜਹਾਜ਼ ਦੀ ਟਿਕਟ ਦਿੱਤੀ ਜਾਂਦੀ ਹੈ, ਹੋਟਲਾਂ ਦੇ ਵਿੱਚ ਰਹਿਣ ਦਾ ਖਰਚਾ ਦਿੱਤਾ ਜਾਂਦਾ ਹੈ, ਗੱਡੀਆਂ ਦੇ ਲਈ ਪੈਸੇ ਦਿੱਤੇ ਜਾਂਦੇ ਨੇ ਇਹਨਾਂ ਦੇ ਕੋਲ ਪਹੁੰਚਣ ਦੇ ਲਈ, ਤੇ ਇਸ ਤੋਂ ਬਾਅਦ ਇਹਨਾਂ ਯੂਟਿਊਬਰਾਂ ਨੂੰ ਮੋਟੀ ਰਕਮ ਦਿੱਤੀ ਜਾਂਦੀ ਹੈ ਇਹਨਾਂ ਦੇ ਆਦੀਵਾਸੀ ਤੇਲ ਨੂੰ ਪ੍ਰਮੋਟ ਕਰਨ ਦੇ ਲਈ। ਤੇ ਤੁਸੀਂ ਕਿਸੇ ਵੀ ਆਦੀਵਾਸੀ ਤੇਲ ਵਾਲੇ ਦੀ ਵੀਡੀਓ ਚੱਕ ਕੇ ਦੇਖ ਲਵੋ, ਉਹ ਤੁਹਾਨੂੰ ਇਹੀ ਕਹੇਗਾ ਕਿ ਸਾਡਾ ਹੀ ਤੇਲ ਸਭ ਤੋਂ ਓਰੀਜਨਲ ਹੈ, ਤੁਸੀਂ ਸਾਡੇ ਤੋਂ ਹੀ ਤੇਲ ਖਰੀਦੋ, ਬਾਕੀ ਦੇ ਜਿਹੜੇ ਤੇਲ ਵੇਚ ਰਹੇ ਨੇ ਆਦੀਵਾਸੀ ਉਹ ਸਾਰੇ ਸਕੈਮ ਕਰ ਰਹੇ ਨੇ। ਤੇ ਤੁਹਾਨੂੰ ਵੀ ਇਹ ਸਮਝ ਨਹੀਂ ਆ ਰਿਹਾ ਹੋਵੇਗਾ ਕਿ ਆਖਰ ਦੇ ਵਿੱਚ ਤੁਸੀਂ ਤੇਲ ਕਿਸ ਦਾ ਖਰੀਦੋ, ਕਿਹੜਾ ਤੇਲ ਅਸਲ ਦੇ ਵਿੱਚ ਸੱਚਮੁੱਚ Adivasi Hair Oil ਹੈ। ਤੇ ਫਿਰ ਜਿਹੜੇ ਆਦੀਵਾਸੀ ਤੇਲ ਵੇਚਣ ਵਾਲੇ ਲੋਕ ਹੁੰਦੇ ਨੇ, ਇਹ ਤੁਹਾਨੂੰ ਵੀਡੀਓ ਦੇ ਵਿੱਚ ਕਹਿੰਦੇ ਸੁਣ ਜਾਣਗੇ ਕਿ ਅਸੀਂ ਇਸ ਕਰਕੇ Amazon ਦੇ ਉੱਪਰ ਆਪਣੇ ਪ੍ਰੋਡਕਟ ਨੂੰ ਨਹੀਂ ਵੇਚ ਪਾਉਂਦੇ ਕਿਉਂਕਿ ਸਾਨੂੰ ਉਸ ਦੇ ਉੱਪਰ ਆਪਣਾ ਪ੍ਰੋਡਕਟ ਵੇਚਣਾ ਨਹੀਂ ਆਉਂਦਾ ਜਾਂ ਕੀ ਇਹ ਲਿਸਟ ਕਰਨਾ ਨਹੀਂ ਆਉਂਦਾ। ਇਹ ਕਹਿੰਦੇ ਨੇ ਕਿ ਅਸੀਂ ਅਨਪੜ੍ਹ ਹਾਂ, ਸਾਨੂੰ ਪਤਾ ਹੀ ਨਹੀਂ ਕਿ ਕਿੱਦਾਂ Amazon ਦੇ ਉੱਪਰ ਜਾ ਕੇ ਪ੍ਰੋਡਕਟ ਨੂੰ ਵੇਚਣਾ ਹੈ, ਕਿੱਦਾਂ ਇਸ ਨੂੰ ਸੇਲ ਕਰਨਾ ਹੈ, ਸਾਨੂੰ ਅਜਿਹਾ ਕਰਨਾ ਬਿਲਕੁਲ ਵੀ ਨਹੀਂ ਆਉਂਦਾ। ਪਰ ਕੀ ਤੁਹਾਨੂੰ ਪਤਾ ਹੈ ਕਿ ਇਸ ਦੇ ਪਿੱਛੇ ਅਸਲੀ ਵਜ੍ਹਾ ਕੀ ਹੈ, ਕਿਉਂ ਇਹ ਲੋਕ ਆਪਣੇ ਪ੍ਰੋਡਕਟ ਨੂੰ Amazon ਦੇ ਉੱਪਰ ਨਹੀਂ ਵੇਚ ਰਹੇ? ਇਸ ਦੇ ਪਿੱਛੇ ਕਾਰਨ ਹੈ ਕਿ Amazon commission ਲੈਂਦਾ ਹੈ। ਜਿਹੜਾ ਵੀ ਪ੍ਰੋਡਕਟ ਤੁਸੀਂ Amazon ਦੇ ਉੱਪਰ ਸੇਲ ਕਰਨ ਦੇ ਲਈ ਲਓਗੇ, Amazon ਉਸ ਦੇ ਵਿੱਚੋਂ ਆਪਣਾ ਕਮਿਸ਼ਨ ਲਵੇਗਾ। ਤੇ ਇਸ ਤੋਂ ਬਾਅਦ ਜੇਕਰ ਤੁਸੀਂ Amazon ਦੇ ਉੱਪਰ ਆਪਣਾ ਕੋਈ ਵੀ ਪ੍ਰੋਡਕਟ ਲਿਸਟ ਕਰਾਉਣੇ ਹੋ ਜਾਂ ਉਸ ਦੇ ਉੱਪਰ ਵੇਚਣ ਦੇ ਲਈ ਪਾਉਣੇ ਹੋ ਤਾਂ ਤੁਹਾਨੂੰ G S T file ਵੀ ਕਰਨਾ ਪਵੇਗਾ। ਹੁਣ ਇਹ ਹੋ ਸਕਦਾ ਹੈ ਕਿ ਸ਼ਾਇਦ ਇਹ ਲੋਕ G S T ਦਾ ਘੁਟਾਲਾ ਕਰ ਰਹੇ ਹੋਣ, ਅਸੀਂ ਇਸ ਚੀਜ਼ ਦੇ ਵਿੱਚ ਸ਼ੋਰ ਨਹੀਂ, ਪਰ ਹੋ ਸਕਦਾ ਹੈ ਇਹਨਾਂ ਨੇ ਜਿਹੜਾ ਗਵਰਨਮੈਂਟ ਨੂੰ ਪੈਸਾ ਦੇਣਾ ਹੈ ਗੁੱਡ ਸਰਵਿਸ ਟੈਕਸ ਦੇ ਤੌਰ ਤੇ, ਉਹ ਕਰੋੜਾਂ ਰੁਪਏ ਆਪਣੇ ਕੋਲ ਬਚਾ ਰਹੇ ਨੇ G S T ਨਾ ਭਰ ਕੇ, ਤੇ ਉਹੀ ਕਰੋੜਾਂ ਰੁਪਏ ਦੇ ਨਾਲ ਇਹ ਆਪਣੀ ਪ੍ਰਮੋਸ਼ਨ ਕਰਵਾ ਰਹੇ ਨੇ ਵੱਡੇ ਵੱਡੇ ਯੂਟਿਊਬਰਾਂ ਤੋਂ, ਵੱਡੇ ਵੱਡੇ ਐਕਟਰਸ ਤੋਂ। ਹੁਣ ਤੁਸੀਂ ਇੱਕ ਚੀਜ਼ ਨੋਟ ਕਰਨਾ ਕਿ ਜਿੰਨੇ ਵੀ ਯੂਟਿਊਬਰਾਂ ਨੇ ਜਾ ਕੇ ਇਹਨਾਂ ਦੀ ਵੀਡੀਓ ਕੀਤੀ ਹੈ ਆਦੀਵਾਸੀ ਤੇਲ ਵਾਲਿਆਂ ਦੀ, ਇਹਨਾਂ ਨੇ ਸਾਰਿਆਂ ਨੇ ਬਸ ਇੱਕ ਗੱਲ ਹੀ ਬਾਰ-ਬਾਰ ਕੀਤੀ ਹੈ ਕਿ ਇਹਨਾਂ ਦੇ ਤੇਲ ਦੇ ਵਿੱਚ ਇੱਕ ਸੌ ਅੱਠ ਜੜੀਆਂ ਬੂਟੀਆਂ ਨੇ।
ਜੇਕਰ ਸੱਚਮੁੱਚ ਇਹਨਾਂ ਦੇ ਤੇਲ ਦੇ ਵਿੱਚ ਇੱਕ ਸੌ ਅੱਠ ਜੜੀ ਬੂਟੀਆਂ ਨੇ ਤਾਂ ਉਹਨਾਂ ਇੱਕ ਸੌ ਅੱਠ ਜੜੀ ਬੂਟੀਆਂ ਨੂੰ ਇਹ ਬੋਤਲ ਦੇ ਉੱਪਰ ਕਿਉਂ ਨਹੀਂ ਲਿਖਦੇ? ਬੋਤਲ ਦੇ ਕਵਰ ਦੇ ਉੱਪਰ ਉਹਨਾਂ ਇੱਕ ਸੌ ਅੱਠ ਜੜੀ ਬੂਟੀਆਂ ਦੇ ਨਾਮ ਇਹ ਕਿਉਂ ਨਹੀਂ ਲਿਖਦੇ? ਇੱਕ ਸੌ ਅੱਠ ਜੜੀ ਬੂਟੀਆਂ ਇਹ ਸਿਰਫ ਨਾਮ ਦੀਆਂ ਹੀ ਬੋਲਦੇ ਨੇ। ਇਹ ਆਪਣੀ ਵੀਡੀਓ ਦੇ ਵਿੱਚ ਬਾਰ-ਬਾਰ ਇੱਕ ਸੌ ਅੱਠ ਜੜੀ ਬੂਟੀਆਂ ਬੋਲਦੇ ਨੇ, ਪਰ ਜਦੋਂ ਤੁਸੀਂ ਇਹਨਾਂ ਦੀ ਵੀਡੀਓ ਨੂੰ ਦੇਖੋਗੇ ਤਾਂ ਉਹਦੇ ਵਿੱਚ ਤੀਹ ਤੋਂ ਪੈਂਤੀ ਜੜੀ ਬੂਟੀਆਂ ਪਈਆਂ ਹੁੰਦੀਆਂ ਨੇ, ਉਸ ਤੋਂ ਬਿਨਾਂ ਹੋਰ ਜੜੀ ਬੂਟੀਆਂ ਕੋਈ ਨਹੀਂ ਹੁੰਦੀਆਂ ਜਿਹੜੀਆਂ ਸਾਹਮਣੇ ਦਿਸ ਰਹੀਆਂ ਹੁੰਦੀਆਂ ਨੇ। ਇਹ ਤਾਂ ਸਾਰੀ ਹੋਈ ਜੀ ਉੱਪਰ ਉੱਪਰਲੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ ਕਿ ਰਿਐਲਿਟੀ ਜਾਂ ਕੀ ਹਕੀਕਤ ਦੇ ਵਿੱਚ ਇਹ ਤੇਲ ਕੰਮ ਕਰਦਾ ਹੈ। ਇਹ ਆਦੀਵਾਸੀ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਤੇਲ ਦੇ ਨਾਲ ਜਿਨ੍ਹਾਂ ਦੇ ਗ੍ਰੇ ਵਾਲ ਨੇ ਉਹ ਉਹਨਾਂ ਦੇ ਗ੍ਰੇ ਵਾਲ ਕਾਲੇ ਹੋ ਜਾਣਗੇ। ਇੱਥੇ ਇਹਨਾਂ ਦਾ ਇਹ ਦਾਅਵਾ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਜਿਹੜੇ ਗ੍ਰੇ ਵਾਲ ਹੁੰਦੇ ਨੇ ਉਹ ਅੰਦਰੋਂ ਹੀ ਗ੍ਰੇ ਹੁੰਦੇ ਨੇ। ਇਹ ਜਾਂ ਤਾਂ ਸਟ੍ਰੈਸ ਦੇ ਕਾਰਨ ਆਉਂਦੇ ਨੇ ਜਾਂ ਫਿਰ ਜੈਨੇਟਿਕਲੀ ਹੀ ਇਦਾਂ ਦੇ ਹੁੰਦੇ ਨੇ। ਤੇ ਜਿੰਨੇ ਵਾਲਾਂ ਵਾਲੇ ਡਾਕਟਰ ਨੇ ਜਾਂ ਹੇਅਰ ਡਾਕਟਰ ਨੇ, ਜਦੋਂ ਤੁਸੀਂ ਉਹਨਾਂ ਦੇ ਨਾਲ ਗੱਲ ਕਰੋਗੇ ਤਾਂ ਉਹ ਤੁਹਾਨੂੰ ਦੱਸਣਗੇ ਕਿ ਕਿਸੇ ਵੀ ਤੇਲ ਦੇ ਨਾਲ ਵਾਲਾਂ ਦਾ ਕਲਰ ਚੇਂਜ ਨਹੀਂ ਕੀਤਾ ਜਾ ਸਕਦਾ। ਜੇਕਰ ਇਹਨਾਂ ਦੇ ਤੇਲ ਦੇ ਉੱਪਰ ਹਰਬਲ ਲਿਖਿਆ ਹੈ, ਇਸ ਦਾ ਮਤਲਬ ਇਹ ਬਿਲਕੁਲ ਵੀ ਨਹੀਂ ਹੈ ਕਿ ਇਹ ਤੁਹਾਡੇ ਚਿੱਟੇ ਵਾਲਾਂ ਨੂੰ ਕਾਲੇ ਕਰ ਦੇਵੇਗਾ ਜਾਂ ਗ੍ਰੇ ਵਾਲਾਂ ਨੂੰ ਕਾਲੇ ਕਰ ਦੇਵੇਗਾ। ਵਾਲਾਂ ਦਾ ਕਲਰ ਤੁਹਾਡੇ ਸਿਰ ਦੇ ਅੰਦਰ ਤੋਂ ਹੀ ਹੁੰਦਾ ਹੈ, ਬਾਹਰ ਤੋਂ ਤੁਸੀਂ ਕੁਛ ਕਰ ਲਓ ਤੁਹਾਡੇ ਵਾਲਾਂ ਦਾ ਕਲਰ ਚੇਂਜ ਨਹੀਂ ਹੋਵੇਗਾ। ਫਿਰ ਇਹ ਆਦੀਵਾਸੀ ਲੋਕਾਂ ਦਾ ਦਾਅਵਾ ਹੁੰਦਾ ਹੈ ਕਿ ਇਹ ਆਪਣੇ ਤੇਲ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਡੈਂਡਰਫ ਨੂੰ ਦੂਰ ਕਰ ਸਕਦੇ ਨੇ। ਜਿਹੜੀ ਡੈਂਡਰਫ ਹੁੰਦੀ ਹੈ ਇਹ ਇੱਕ ਤਰ੍ਹਾਂ ਦੀ ਫੰਗਸ ਹੁੰਦੀ ਹੈ ਤੇ ਕੋਈ ਵੀ ਤੇਲ ਲਗਾਉਣ ਦੇ ਨਾਲ ਫੰਗਸ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੱਧਦੀ ਹੈ। ਕਿਸੇ ਵੀ ਤੇਲ ਲਗਾਉਣ ਦੇ ਨਾਲ ਜਿਸ ਦੇ ਵੀ ਸਿਰ ਦੇ ਵਿੱਚ ਫੰਗਸ ਹੋਵੇਗੀ ਉਹ ਹੋਰ ਜ਼ਿਆਦਾ ਸਪੀਡ ਦੇ ਨਾਲ ਵਧੇਗੀ। ਇਹ ਲੋਕ ਤੁਸੀਂ ਕੈਮਰੇ ਦੇ ਅੱਗੇ ਖੜੇ ਦੇਖੇ ਹੋਣਗੇ, ਇਹਨਾਂ ਦੇ ਬਹੁਤ ਲੰਬੇ ਲੰਬੇ ਵਾਲ ਹੁੰਦੇ ਨੇ ਤੇ ਇਸ ਤੋਂ ਬਾਅਦ ਇਹ ਵੱਡੇ ਵੱਡੇ ਵਾਲਾਂ ਵਾਲੇ ਲੋਕ ਕੈਮਰੇ ਦੇ ਅੱਗੇ ਆ ਕੇ ਕਹਿੰਦੇ ਨੇ ਕਿ ਇਹਨਾਂ ਦੇ ਤੇਲ ਵਰਤਣ ਦੇ ਨਾਲ ਤੁਹਾਡੇ ਵਾਲ ਬਹੁਤ ਜ਼ਿਆਦਾ ਲੰਬੇ ਹੋ ਜਾਣਗੇ, ਤੁਹਾਡਾ ਡਾਊਨਫਾਲ ਘਟ ਜਾਵੇਗਾ ਵਾਲਾਂ ਦਾ। ਇਹ ਚੀਜ਼ ਵੀ ਬਿਲਕੁਲ ਗਲਤ ਹੈ। ਕਿਸੇ ਵੀ ਤਰ੍ਹਾਂ ਦਾ ਤੇਲ ਲਗਾਉਣ ਦੇ ਨਾਲ ਵਾਲ ਲੰਬੇ ਨਹੀਂ ਹੁੰਦੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਤੁਸੀਂ ਵਾਲਾਂ ਦੇ ਜਾਂ ਹੇਅਰ ਦੇ ਐਕਸਪਰਟ ਡਾਕਟਰ ਦੇ ਨਾਲ ਗੱਲ ਕਰੋ, ਉਸ ਦੇ ਨਾਲ ਗੱਲ ਕਰਦੇ ਤੁਹਾਨੂੰ ਪਤਾ ਲੱਗੇਗਾ ਕਿ ਕੋਈ ਵੀ ਤੇਲ ਲਗਾਉਣ ਦੇ ਨਾਲ ਤੁਹਾਡੇ ਵਾਲਾਂ ਦੀ ਗਰੋਥ ਨਹੀਂ ਵੱਧ ਸਕਦੀ। ਹਾਂ, ਉਹਨਾਂ ਦੇ ਉੱਪਰ ਜੇਕਰ ਤੁਸੀਂ ਆਪਣੇ ਸਿਰ ਦੇ ਉੱਪਰ ਮਸਾਜ ਕਰੋਗੇ ਕਿਸੇ ਵੀ ਤੇਲ ਦਾ, ਉਸ ਦੇ ਨਾਲ ਤੁਹਾਡੇ ਵਾਲਾਂ ਦੀ ਗਰੋਥ ਕੁਝ ਹੱਦ ਤੱਕ ਵੱਧ ਸਕਦੀ ਹੈ, ਪਰ ਇੰਨੀ ਜ਼ਿਆਦਾ ਨਹੀਂ। ਇਸ ਤੋਂ ਬਾਅਦ ਇਹ ਆਦੀਵਾਸੀ ਲੋਕ ਦਿੰਦੇ ਨੇ ਤੀਹ ਦਿਨਾਂ ਦੀ ਮਨੀ ਬੈਕ ਗਾਰੰਟੀ, ਯਾਨੀ ਕਿ ਇਹ ਕਹਿੰਦੇ ਨੇ ਕਿ ਜੇਕਰ ਸਾਡੇ ਤੇਲ ਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੁੰਦਾ ਤੀਹ ਦਿਨਾਂ ਦੇ ਵਿੱਚ ਵਿੱਚ ਤਾਂ ਤੁਸੀਂ ਸਾਡੇ ਤੋਂ ਆਪਣੇ ਪੈਸੇ ਵਾਪਸ ਲੈ ਸਕਦੇ ਹੋ। ਪਰ ਇੱਥੇ ਪ੍ਰੋਬਲਮ ਇਹ ਹੈ ਕਿ ਜਦੋਂ ਤੀਹ ਦਿਨਾਂ ਦੇ ਬਾਅਦ ਤੁਸੀਂ ਇਹਨਾਂ ਦੇ ਨੰਬਰ ਦੇ ਉੱਪਰ ਕਾਲ ਕਰੋਗੇ ਇਹ ਕਹਿਣ ਦੇ ਲਈ ਕਿ ਤੁਸੀਂ ਮੈਨੂੰ ਆ ਮਨੀ ਬੈਕ ਕਰ ਦਿਓ, ਮੈਨੂੰ ਤੁਹਾਡਾ ਪ੍ਰੋਡਕਟ ਸੂਟ ਨਹੀਂ ਕੀਤਾ, ਤਾਂ ਇਹਨਾਂ ਦਾ ਉਹ ਨੰਬਰ ਲੱਗਦਾ ਹੀ ਨਹੀਂ। ਇਸ ਤੋਂ ਬਿਨਾਂ ਜਿਹੜੀ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਦੀ ਕੋਈ ਰਿਟਰਨ ਪਾਲਿਸੀ ਨਹੀਂ ਹੈ। ਜਦੋਂ ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਪਰ ਜਾ ਕੇ ਦੇਖੋਗੇ ਤਾਂ ਉੱਥੇ ਤੀਹ ਦਿਨਾਂ ਦੇ ਬਾਅਦ ਰਿਫੰਡ ਵਾਲੀ ਜਾਂ ਰਿਟਰਨ ਵਾਲੀ ਕੋਈ ਵੀ ਆਪਸ਼ਨ ਤੁਹਾਨੂੰ ਦਿਖਾਈ ਨਹੀਂ ਦੇਵੇਗੀ। ਮਤਲਬ ਕਿ ਤੀਹ ਦਿਨਾਂ ਦੀ ਮਨੀ ਬੈਕ ਦੀ ਇਹਨਾਂ ਦੀ ਪਾਲਿਸੀ ਤਾਂ ਹੈ, ਪਰ ਉਹ ਮਨੀ ਬੈਕ ਕਿਵੇਂ ਆਏਗੀ ਇਸ ਦੇ ਬਾਰੇ ਕਿਸੇ ਨੂੰ ਵੀ ਕੁਝ ਨਹੀਂ ਪਤਾ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਇਹ ਆਦੀਵਾਸੀ ਲੋਕ ਬਾਰ-ਬਾਰ ਇੱਕ ਗੱਲ ਨੂੰ ਕਹਿੰਦੇ ਨੇ ਕਿ ਸਾਨੂੰ ਪੜ੍ਹਨਾ ਨਹੀਂ ਆਉਂਦਾ, ਅਸੀਂ ਗਵਾਰ ਹਾਂ, ਸਾਨੂੰ Amazon ਦੇ ਉੱਪਰ ਆਪਣਾ ਪ੍ਰੋਡਕਟ ਨੂੰ ਵੇਚਣਾ ਨਹੀਂ ਆਉਂਦਾ। ਹੁਣ ਤੁਸੀਂ ਇਹ ਚੀਜ਼ ਨੂੰ ਧਿਆਨ ਦੇ ਨਾਲ ਦੇਖੋ ਕਿ Amazon ਦੇ ਉੱਪਰ ਤਾਂ ਇਹਨਾਂ ਨੂੰ ਆਪਣਾ ਪ੍ਰੋਡਕਟ ਵੇਚਣਾ ਨਹੀਂ ਆਉਂਦਾ, ਪਰ ਇਹਨਾਂ ਨੇ ਆਪਣੀਆਂ ਖੁਦ ਦੀਆਂ ਵੈਬਸਾਈਟ ਬਣਾਈਆਂ ਹੋਈਆਂ ਨੇ। ਇਹ ਵੈਬਸਾਈਟ ਇੰਨੇ ਵਧੀਆ ਤਰੀਕੇ ਦੇ ਨਾਲ ਡਿਜ਼ਾਈਨ ਕੀਤੀਆਂ ਹੋਈਆਂ ਨੇ ਕਿ ਇਹਨਾਂ ਦੇ ਉੱਪਰ ਤੁਹਾਨੂੰ ਸਾਰੀਆਂ ਆਪਸ਼ਨ ਮਿਲਣਗੀਆਂ, ਕੈਸ਼ ਔਨ ਡਿਲੀਵਰੀ the, Google Pay ਦੀ। ਇਹ ਇੱਕ ਜਾਣੇ ਨਹੀਂ ਬਲਕਿ ਬਹੁਤ ਸਾਰੇ ਆਦੀਵਾਸੀ ਲੋਕਾਂ ਨੇ ਆਪਣੀਆਂ ਅਲੱਗ-ਅਲੱਗ ਵੈਬਸਾਈਟ ਬਣਾ ਰੱਖੀਆਂ ਨੇ। ਹੁਣ ਤੁਸੀਂ ਆਪ ਹੀ ਸਮਝ ਗਏ ਹੋਵੋਗੇ ਕਿ ਇਹ ਲੋਕ ਕਿੰਨੇ ਜ਼ਿਆਦਾ ਅਨਪੜ੍ਹ ਨੇ, ਇਹ ਕਿਉਂ ਨਹੀਂ ਆਪਣਾ ਪ੍ਰੋਡਕਟ Amazon ਦੇ ਉੱਪਰ ਵੇਚਦੇ। ਉੱਥੇ ਇੱਕ ਤਾਂ ਇਹਨਾਂ ਨੂੰ ਕਮਿਸ਼ਨ ਦੇਣਾ ਪੈਂਦਾ ਹੈ, ਦੂਜਾ G S T ਭਰਨੀ ਪਵੇਗੀ ਤੇ ਇੱਥੇ ਸਾਰੇ ਦਾ ਸਾਰਾ ਪੈਸਾ ਹੀ ਇਹਨਾਂ ਦੇ ਕੋਲ ਆਵੇਗਾ। ਇਹਨਾਂ ਸਾਰੇ ਤੋਂ ਅੱਗੇ ਜਾ ਕੇ ਵੀ ਜੇਕਰ ਆਪਾਂ ਸੋਚਦੇ ਹਾਂ ਕਿ ਮੰਨ ਲਓ ਕਿ ਇਹਨਾਂ ਦੇ ਵਿੱਚੋਂ ਕੋਈ ਆਦੀਵਾਸੀ ਤੇਲ ਸਹੀ ਵੀ ਹੈ, ਪਰ ਉਹ ਕਿਹੜਾ ਸਹੀ ਹੈ? ਪੰਜਾਹ ਜਾਣੇ ਤਾਂ ਆਦੀਵਾਸੀ ਤੇਲ ਨੂੰ ਵੇਚ ਰਹੇ ਨੇ, ਸਾਨੂੰ ਕਿਵੇਂ ਪਤਾ ਲੱਗਿਆ ਕਿ ਕਿਹੜਾ ਜੈਨੂਅਨ ਹੈ? ਹਰ ਕੋਈ ਆਪਣੇ ਆਪ ਨੂੰ ਸਹੀ ਅਤੇ ਜੈਨੂਅਨ ਇੱਥੇ ਕਹਿ ਰਿਹਾ ਹੈ। ਜੇਕਰ ਇਹਨਾਂ ਦੇ ਵਿੱਚੋਂ ਕਿਸੇ ਦਾ ਪ੍ਰੋਡਕਟ ਬਿਲਕੁਲ ਸਹੀ ਹੈ ਤੇ ਉਹ ਜੈਨੂਅਨ ਤਰੀਕੇ ਦੇ ਨਾਲ ਵੇਚ ਰਿਹਾ ਹੈ, ਤਾਂ ਉਹ ਆਪਣੇ ਇਸ ਪ੍ਰੋਡਕਟ ਦਾ ਨਾਮ ਕਾਹਤੋਂ ਨਹੀਂ ਚੇਂਜ ਕਰ ਲੈਂਦਾ? ਉਹ ਆਦੀਵਾਸੀ ਤੇਲ ਹੀ ਆਪਣੇ ਪ੍ਰੋਡਕਟ ਦਾ ਨਾਮ ਕਿਉਂ ਰੱਖ ਰਿਹਾ ਹੈ? ਜੇਕਰ ਉਸ ਦੀ ਚੀਜ਼ ਵਧੀਆ ਹੈ, ਉਹ ਨਾਮ ਚੇਂਜ ਕਰੇ, ਉਸ ਦਾ ਪ੍ਰੋਡਕਟ ਤਾਂ ਵੈਸੇ ਹੀ ਵਿਕ ਜਾਵੇਗਾ। ਪਰ ਨਹੀਂ, ਇਹ ਲੋਕ ਅਜਿਹਾ ਕਦੇ ਨਹੀਂ ਕਰਨਗੇ। ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਆਪਣਾ ਪ੍ਰੋਡਕਟ ਵੇਚਣਗੇ। ਗੂਗਲ ਦੇ ਉੱਪਰ ਇਹਨਾਂ ਦੇ ਐਡ ਆ ਰਹੇ ਨੇ। ਹੁਣ ਤੁਸੀਂ ਆਪ ਹੈਰਾਨ ਹੋ ਜਾਓਗੇ ਕਿ ਅਨਪੜ੍ਹ ਲੋਕ ਗੂਗਲ ਦੇ ਉੱਪਰ ਆਪਣੀ ਐਡ ਲਗਾ ਰਹੇ ਨੇ, ਜਿਹੜਾ ਕਿ ਇੱਕ ਬਹੁਤ ਹੀ ਜ਼ਿਆਦਾ ਕੰਪਲਿਕੇਟਡ ਕੰਮ ਹੈ। ਮੈਨੂੰ ਤਾਂ ਇਹ ਲੱਗਦਾ ਹੈ ਕਿ ਇਹਨਾਂ ਦੇ ਮੁਕਾਬਲੇ ਅਸੀਂ ਬਹੁਤ ਜ਼ਿਆਦਾ ਅਨਪੜ੍ਹ ਹਾਂ। ਤੇ ਤੁਹਾਡਾ ਇਹ ਪੂਰੇ ਘਟਨਾਕ੍ਰਮ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।